HoshiarPur news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ chetan kashyap. ਸੋ ਬੀਤੇ ਕੱਲ ਅਮਰੀਕਾ ਤੋਂ deport ਹੋ ਕੇ ਆਏ ਵਿਅਕਤੀਆਂ ਦਾ ਇੱਕ ਜਿਹੜਾ ਪਹਿਲਾ ਜਹਾਜ਼ ਹੈ, ਉਹ punjab ਦੀ ਧਰਤੀ ਯਾਨੀ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਵਿਖੇ ਉਹ ਲੈਂਡ ਹੋਇਆ, ਜਿਸ ਵਿੱਚੋਂ ਤੀਹ ਦੇ ਕਰੀਬ ਜਿਹੜੇ ਵਿਅਕਤੀ ਨੇ ਉਹ punjab ਦੇ ਵਸਨੀਕ ਨੇ, ਤੇਤੀ ਗੁਜਰਾਤ ਦੇ ਨੇ ਤੇ ਤੇਤੀ ਹਰਿਆਣਾ ਦੇ ਨੇ, ਦੋ ਚੰਡੀਗੜ੍ਹ ਦੇ ਦੱਸੇ ਜਾ ਰਹੇ ਨੇ। ਤਾਂ ਇਸੇ ਤਰ੍ਹਾਂ ਜਿਹੜੇ ਬਾਕੀ ਰਹਿੰਦੇ ਨੇ ਉਹ ਹੋਰਨਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਉਹ ਵਸਨੀਕ ਨੇ। ਤਾਂ ਜਿਵੇਂ ਹੀ ਉੱਥੇ ਜਹਾਜ਼ ਪਹੁੰਚਦਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਹੈ ਆਪਣੇ ਆਪਣੇ ਬੱਚਿਆਂ ਨੂੰ ਲੈਣ ਦੇ ਲਈ ਉੱਥੇ ਪਹੁੰਚੇ ਹੋਏ ਹੁੰਦੇ ਨੇ। ਤਾਂ ਹਰ ਇੱਕ ਦੇ ਚਿਹਰੇ ਤੇ ਜਿਹੜੀ ਉਹ ਮਾਯੂਸੀ ਨਜ਼ਰ ਆ ਰਹੀ ਹੁੰਦੀ ਹੈ, ਬਹੁਤੀਆਂ ਦੀਆਂ ਅੱਖਾਂ ਜਿਹੜੀਆਂ ਉਹ ਹੰਝੂਆਂ ਦੇ ਨਾਲ ਭਰੀਆਂ ਹੁੰਦੀਆਂ ਨੇ, ਕਿਉਂਕਿ ਗੈਰ ਕਾਨੂੰਨੀ ਢੰਗ ਦੇ ਨਾਲ ਇਹਨਾਂ ਵਿਅਕਤੀਆਂ ਵੱਲੋਂ ਅਮਰੀਕਾ ਦੀ ਇਹ ਧਰਤੀ ਦੇ ਵਿੱਚ ਇਹ ਦਾਖਲ ਹੋਇਆ ਜਾਂਦਾ ਹੈ। ਤੇ ਜਦੋਂ ਇਹ ਟਰੰਪ ਸਰਕਾਰ USA ਦੇ ਵਿੱਚ ਬਣਦੀ ਹੈ ਤਾਂ ਉਸ ਦਿਨ ਤੋਂ ਲਗਾਤਾਰ, ਤਾਂ ਉਸ ਤੋਂ ਪਹਿਲਾਂ ਵੀ ਉਸ ਵੱਲੋਂ ਲਗਾਤਾਰ ਜਿਹੜਾ ਡੋਨਲਡ ਟਰੰਪ ਨੇ, ਜੋ ਰਾਸ਼ਟਰਪਤੀ ਨੇ ਅਮਰੀਕਾ ਦੇ, ਤਾਂ ਉਹਨਾਂ ਵੱਲੋਂ ਐਲਾਨ ਕੀਤਾ ਗਿਆ ਸੀ ਤੇ ਉਹਨਾਂ ਵੱਲੋਂ ਆਉਂਦੇ ਸਾਰ ਹੀ ਜਿਹੜੇ ਗੈਰ ਕਾਨੂੰਨਨ ਇੱਥੇ ਜੋ ਪ੍ਰਵਾਸੀ ਰਹਿ ਰਹੇ ਨੇ ਅਮਰੀਕਾ ਦੀ ਧਰਤੀ ਤੇ, ਇਕੱਲੇ ਭਾਰਤੀ ਨਹੀਂ ਬਲਕਿ ਹੋਰਨਾਂ ਮੁਲਕਾਂ ਦੇ ਵੀ ਜੋ ਗੈਰ ਪ੍ਰਵਾਸੀ, ਗੈਰ ਕਾਨੂੰਨਨ ਪ੍ਰਵਾਸੀ ਇੱਥੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਬਾਹਰ ਕੱਢਣ ਜਿਹੜੀ ਜਦੋਜਹਿਦ ਉਹਨਾਂ ਵੱਲੋਂ ਕਵਾਇਦ ਸ਼ੁਰੂ ਕੀਤੀ ਜਾਵੇਗੀ। ਤਾਂ ਠੀਕ ਆਪਣੇ ਕਹੇ ਮੁਤਾਬਕ ਡੋਨਲਡ ਟਰੰਪ ਵੱਲੋਂ ਅਜਿਹਾ ਕੀਤਾ ਵੀ ਜਾਂਦਾ ਤੇ ਕੱਲ ਪਹਿਲਾ ਜਹਾਜ਼ ਹੈ ਜਿਹੜਾ ਉਹ punjab ਦੀ ਧਰਤੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਏਅਰਪੋਰਟ ਤੇ ਪਹੁੰਚਦਾ ਹੈ। ਤਾਂ ਬਹੁਤ ਵੱਡੇ ਪੱਧਰ ਤੇ ਮੀਡੀਆ ਵੱਲੋਂ ਵੀ ਇਸ ਮੁੱਦੇ ਨੂੰ ਜਿਹੜਾ ਉਹ ਕਵਰ ਕੀਤਾ ਜਾਂਦਾ ਹੈ। ਤਾਂ ਹੁਣ ਸਵਾਲ ਇਹ ਹੈ ਕਿ ਇਸ ਘਟਨਾਕ੍ਰਮ ਤੋਂ ਬਾਅਦ punjabi ਸਾਡੇ ਸਬਕ ਲੈਣਗੇ ਜਾਂ ਨਹੀਂ, ਕਿਉਂਕਿ ਜਦੋਂ ਵੀ ਕਿਤੇ ਗੱਲ ਚੱਲਦੀ ਹੈ ਤਾਂ ਇੱਕ ਗੱਲ ਬੜੀ ਜ਼ੋਰ ਸ਼ੋਰ ਦੇ ਨਾਲ ਆਮ ਲੋਕਾਂ ਵੱਲੋਂ ਕਹੀ ਜਾਂਦੀ ਹੈ ਕਿ ਪੰਜਾਬੀਆਂ ਦੇ ਵਿੱਚ ਜਿਹੜਾ ਇਹ ਜ਼ਿਆਦਾਤਰ ਵਰਤਾਰਾ ਵੱਧ ਰਿਹਾ ਵਿਦੇਸ਼ਾਂ ਦੀ ਧਰਤੀ ਵੱਲ ਰੁੱਖ ਕਰਨ ਦਾ, ਕਿਉਂਕਿ punjab ਦੇ ਵਿੱਚ ਰੁਜ਼ਗਾਰ ਹੈ ਨਹੀਂ, ਜਾਂ ਫਿਰ ਜ਼ਿਆਦਾਤਰ ਨੌਜਵਾਨਾਂ ਦੀ ਜਿਹੜੀ ਉਹ ਦਿਲਚਸਪੀ ਹੈ ਆਪਣੇ ਮੁਲਕ, ਆਪਣੇ ਸੂਬੇ ਦੇ ਵਿੱਚ ਕੰਮ ਕਰਨ ਦੀ ਬਜਾਏ ਉਹ ਵਿਦੇਸ਼ਾਂ ਵੱਲ ਨੂੰ ਤਰਜੀਹ ਦਿੱਤੀ ਜਾਂਦੀ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਵਿਦੇਸ਼ਾਂ ਦੇ ਵਿੱਚ ਸਹੂਲਤਾਂ ਬਹੁਤ ਜ਼ਿਆਦਾ ਦਿੱਤੀਆਂ ਜਾਂਦੀਆਂ ਨੇ। ਤਾਂ ਹੁਣ ਤੁਸੀਂ ਇੱਕ ਗੱਲ ਬੜੀ ਗੌਰ ਦੇ ਨਾਲ ਸੁਣੀ ਹੋਵੇਗੀ, ਜਦੋਂ ਮੀਡੀਆ ਵੱਲੋਂ ਸਵਾਲ ਕੀਤੇ ਜਾਂਦੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਜਾਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾਂਦੀ ਹੈ, ਤੇ ਤੀਹ ਲੱਖ ਤੋਂ ਲੈ ਕੇ ਸੱਠ ਲੱਖ ਰੁਪਏ ਤੱਕ ਦੀ ਰਕਮ ਹੈ ਜਿਹੜੀ ਉਹ ਨੌਜਵਾਨਾਂ ਵੱਲੋਂ ਖਰਚੀ ਜਾਂਦੀ ਹੈ। ਕਿਸੇ ਵੱਲੋਂ ਤੀਹ ਲੱਖ ਰੁਪਈਆ ਖਰਚਿਆ ਗਿਆ, ਕਿਸੇ ਵੱਲੋਂ ਚਾਲੀ ਲੱਖ ਰੁਪਈਆ, ਬਤਾਲੀ ਲੱਖ ਰੁਪਈਆ, ਪੰਜਾਹ ਪੰਜਾਹ ਸੱਠ ਸੱਠ ਲੱਖ ਰੁਪਏ ਲਾ ਕੇ ਜਿਹੜੇ ਉਹ ਅਦਾ ਕਰਕੇ ਏਜੰਟਾਂ ਨੂੰ, ਤਾਂ ਉਦੋਂ ਉਹ ਇਹ ਅਮਰੀਕਾ ਦੀ ਧਰਤੀ ਦੇ ਵਿੱਚ ਉਹਨਾਂ ਨੂੰ ਦਾਖਲਾ ਮਿਲਦਾ ਹੈ। ਤੇ ਕਿਸ ਢੰਗ ਦੇ ਨਾਲ ਕਿਵੇਂ ਉਹ ਜੰਗਲਾਂ ਦੇ ਵਿੱਚੋਂ ਕਿਵੇਂ ਉਹ donky ਰਾਹੀਂ ਜਾਂਦੇ ਨੇ, ਇਸ ਤੋਂ ਖੈਰ ਹਰ ਇੱਕ ਵਿਅਕਤੀ ਚੰਗੀ ਤਰ੍ਹਾਂ ਜਾਣੂ ਹੈ। ਤਾਂ ਸਵਾਲ ਹੁਣ ਇਹ ਹੈ ਕਿ punjabi ਹੁਣ ਸਬਕ ਲੈਣਗੇ ਜਾਂ ਨਹੀਂ, ਕਿਉਂਕਿ ਜੋ ਵਿਅਕਤੀ ਵਾਪਸ ਆਏ ਨੇ ਉਹਨਾਂ ਵਿੱਚੋਂ ਇਹ ਬਹੁਤ ਸਾਰੇ ਵਿਅਕਤੀ ਅਜਿਹੇ ਵੀ ਨੇ ਜਿਨ੍ਹਾਂ ਨੂੰ ਅਜੇ ਇੱਕ ਮਹੀਨੇ ਤੋਂ ਘੱਟ ਦਾ ਸਮਾਂ ਜਿਹੜਾ ਹੋਇਆ ਸੀਗਾ ਉੱਥੇ ਪਹੁੰਚਿਆਂ ਨੂੰ, ਕਈਆਂ ਨੂੰ ਕੈਂਪ ਦੇ ਵਿੱਚੋਂ ਵਾਪਸ ਭੇਜਿਆ ਜਾ ਰਿਹਾ। ਤੇ ਹੁਣ ਸੁਣਨ ਦੇ ਵਿੱਚ ਇਹ ਵੀ ਆ ਰਿਹਾ ਕਿ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਗੈਰ ਪ੍ਰਵਾਸੀ ਉੱਥੇ, ਇਹ ਮਾਫੀ ਚਾਹੁੰਦਾ, ਗੈਰ ਕਾਨੂੰਨਨ ਢੰਗ ਦੇ ਨਾਲ ਪ੍ਰਵਾਸੀ ਉੱਥੇ ਰਹਿ ਰਹੇ ਨੇ, ਤਾਂ ਉਹਨਾਂ ਨੂੰ ਬਾਹਰ ਕੱਢਣ ਦੀ ਜਿਹੜੀ ਕਵਾਇਦ ਹੈ ਉਹ ਵੀ ਉਹ ਵੀ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਕਿਸੇ ਵੱਲੋਂ ਚਾਲੀ ਲੱਖ ਖਰਚੇ ਖਰਚ ਕੀਤਾ ਗਿਆ, ਕਿਸੇ ਵੱਲੋਂ ਪੰਜਾਹ ਲੱਖ ਖਰਚ ਕੀਤਾ ਗਿਆ, ਕਿਸੇ ਵੱਲੋਂ ਤੀਹ ਲੱਖ ਜਾਂ ਸੱਠ ਲੱਖ ਰੁਪਏ ਇਸ ਤਰ੍ਹਾਂ ਖਰਚ ਕੀਤੇ ਗਏ ਨੇ। ਤਾਂ ਜਦੋਂ ਉਹਨਾਂ ਨੂੰ ਵਾਪਸੀ ਦਾ ਪਤਾ ਚੱਲਦਾ ਹੈ ਤਾਂ ਉਹ ਮਾਨਸਿਕ ਤੌਰ ਤੇ ਵੀ ਪਰੇਸ਼ਾਨ ਹੁੰਦੇ ਨੇ, ਕਿਉਂਕਿ ਮਾਨਸਿਕ ਤੌਰ ਤੇ ਪਰੇਸ਼ਾਨ ਹੋਣਾ ਵੀ ਸੁਭਾਵਿਕ ਹੈ, ਕਿਉਂਕਿ ਇੱਕ ਤਾਂ ਮੋਟੇ ਕਰਜ਼ੇ ਚੁੱਕ ਕੇ ਪੰਜਾਬੀ ਉੱਥੇ ਪਹੁੰਚੇ ਨੇ ਜਾਂ ਹੋਰ ਜੋ ਵੀ ਵਿਅਕਤੀ ਉੱਥੇ ਆਏ ਨੇ, ਮਾਨਸਿਕ ਪੀੜਾ ਵੀ ਹੋਈ ਹੈ, ਖੱਜਲ ਖੁਆਰੀ ਵੀ ਹੋਈ ਹੈ, ਇਹ ਪੈਸੇ ਦਾ ਨੁਕਸਾਨ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਹੋਇਆ। ਤੇ ਹੁਣ ਪਰਿਵਾਰਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਸੂਬਾਈ ਸਰਕਾਰਾਂ ਤੋਂ ਵੀ ਤੇ ਕੇਂਦਰ ਦੀ ਸਰਕਾਰ ਤੋਂ ਵੀ ਕਿ ਸਾਡੀ ਬਾਂਹ ਫੜੀ ਜਾਵੇ, ਸਾਡੀ ਸਾਰ ਲਈ ਜਾਵੇ ਜਾਂ ਸਾਨੂੰ ਰੁਜ਼ਗਾਰ ਦਿੱਤਾ ਜਾਵੇ, ਤਾਂ ਜੋ ਹੁਣ ਅਸੀਂ ਆਪਣੇ ਮੁਲਕ ਦੇ ਵਿੱਚ ਰਹਿ ਕੇ ਆਪਣਾ ਇਹ ਕੰਮਕਾਜ ਕਰ ਸਕੀਏ ਤੇ ਜੋ ਕਰਜ਼ ਉਹਨਾਂ ਤੇ ਸਿਰ ਚੜਿਆ ਹੋਇਆ ਤਾਂ ਉਸ ਕਰਜ਼ੇ ਨੂੰ ਜਿਹੜਾ ਅਸੀਂ ਉਤਾਰ ਸਕੀਏ। ਤਾਂ ਸਰਕਾਰਾਂ ਵੱਲ ਹੁਣ ਵੇਖਿਆ ਜਾ ਰਿਹਾ। ਤਾਂ ਹੁਣ ਸਵਾਲ ਫਿਰ ਮੈਂ ਮੁੜ ਤੋਂ ਉਹੀ ਗੱਲ ਕਹਿ ਰਿਹਾ ਕਿ ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਜਦੋਂ ਗੈਰ ਕਾਨੂੰਨੀ ਢੰਗ ਦੇ ਨਾਲ ਤੁਸੀਂ ਉੱਥੇ ਪਹੁੰਚਦੇ ਹੋ ਕਿ ਸਰਕਾਰਾਂ ਤੋਂ ਪੁੱਛ ਕੇ ਜਾਂਦੇ ਹੋ ਜਾਂ ਕਿਸ ਤਰੀਕੇ ਦੇ ਨਾਲ ਜਾਂਦੇ ਹੋ। ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਸਾਨੂੰ ਤਾਂ agents ਵੱਲੋਂ ਇਹ ਗੱਲ ਕਹੀ ਗਈ ਸੀ ਕਿ ਅਸੀਂ ਤੁਹਾਨੂੰ ਇੱਕ ਨੰਬਰ ਦੇ ਵਿੱਚ ਭੇਜਾਂਗੇ, ਪਰੰਤੂ agents ਵੱਲੋਂ ਕਿੰਨਾ ਕੁ ਇੱਕ ਨੰਬਰ ਦੇ ਵਿੱਚ ਭੇਜਿਆ ਜਾਂਦਾ ਹੈ, ਇਸ ਤੇ ਬਹੁਤ ਸਾਰੀਆਂ ਸਮੇਂ-ਸਮੇਂ ਤੇ ਖਬਰਾਂ ਵੀ ਨਸ਼ਰ ਹੁੰਦੀਆਂ ਨੇ, ਫਿਲਮਾਂ ਵੀ ਹੁਣ ਤੱਕ ਤਾਂ ਆਪਾਂ ਕਹਿ ਸਕਦੇ ਹਾਂ ਕਿ ਬਣ ਚੁੱਕੀਆਂ ਨੇ, ਕਿਵੇਂ ਫਿਲ ਫਿਲਮਾਇਆ ਜਾਂਦਾ ਹੈ, ਜੰਗਲਾਂ ਦੇ ਵਿੱਚੋਂ ਜਾਂਦੇ ਨੇ, ਪਾਣੀਆਂ ਦੇ ਵਿੱਚੋਂ ਲੰਘ ਕੇ ਜਾਂਦੇ ਨੇ, ਜਾਨਵਰਾਂ ਤੋਂ ਬਚ ਕੇ ਉਹ ਜਾਂਦੇ ਨੇ। ਤਾਂ ਕਈ ਤਾਂ ਇਹ ਇਹ ਵੀ ਸੁਣਨ ਦੇ ਵਿੱਚ ਆਉਂਦਾ ਕਿ ਕਈ ਤਾਂ ਜਿਹੜੀਆਂ ਉਹ ਲਾਸ਼ਾਂ ਉਹ ਜੰਗਲਾਂ ਦੇ ਵਿੱਚ ਰਹਿ ਜਾਂਦੀਆਂ ਨੇ ਜਿਹੜੇ ਉੱਥੇ ਨਹੀਂ ਪਹੁੰਚ ਪਾਉਂਦੇ ਨੇ। ਤੇ ਕਈ ਵਾਰ ਉਹ ਸਮੁੰਦਰੀ ਬੇੜੀਆਂ ਰਾਹੀਂ, ਕਿਸ਼ਤੀਆਂ ਰਾਹੀਂ ਜਾਂਦੇ ਨੇ, ਉਹ ਬੇੜੀਆਂ ਕਿਸ਼ਤੀਆਂ ਜਿਹੜੀਆਂ ਸਮੁੰਦਰਾਂ ਦੇ ਵਿੱਚ ਡੁੱਬ ਜਾਂਦੀਆਂ ਨੇ। ਤਾਂ ਹੁਣ ਇਹ ਸਭ ਤੋਂ ਬਾਅਦ ਪੰਜਾਬੀਆਂ ਨੂੰ ਮੈਨੂੰ ਲੱਗਦਾ ਕਿ ਜ਼ਰੂਰ ਹੰਭਲਾ ਮਾਰਨਾ ਚਾਹੀਦਾ, ਪੰਜਾਬੀਆਂ ਨੂੰ ਹੀ ਨਹੀਂ ਬਲਕਿ ਹਰ ਇੱਕ ਨਾਗਰਿਕ ਨੂੰ, ਚਾਹੇ ਉਹ ਇਹ ਕਿਸੇ ਵੀ ਸੂਬੇ ਦਾ, ਕਿਸੇ ਵੀ ਦੇਸ਼ ਦਾ, ਕਿਉਂਕਿ ਇਸ ਨਾਲ ਹੁਣ ਕਰਜ਼ਾ ਵੀ ਪਰਿਵਾਰਾਂ ਦੇ ਸਿਰ ਤੇ ਚੜ੍ਹ ਚੁੱਕਿਆ ਹੈ। ਇਸ ਨਾਲ ਮਾਨਸਿਕ ਪੀੜਾ, ਜਿਹੜੇ ਵਿਅਕਤੀ ਨੂੰ ਵਾਪਸ ਭੇਜਿਆ ਗਿਆ ਉਸ ਨੂੰ ਤਾਂ ਮਾਨਸਿਕ ਪੀੜਾ ਹੋ ਹੀ ਰਹੀ ਹੈ, ਤਾਂ ਦੂਸਰਾ ਪਰਿਵਾਰ ਨੂੰ, ਬੱਚਿਆਂ ਨੂੰ, ਹਰ ਇੱਕ ਨੂੰ ਜਿਹੜੀ ਉਹ ਕਾਫੀ ਮਾਨਸਿਕ ਪੀੜਾ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ। ਸੋ ਮੇਰੀ ਉਹਨਾਂ ਲੋਕਾਂ ਨੂੰ ਵੀ ਅਪੀਲ ਹੈ ਕਿ ਜੇਕਰ ਤੁਹਾਨੂੰ ਇਸ ਤਰ੍ਹਾਂ ਦੇ ਪੀੜਤ ਮਿਲਦੇ ਨੇ ਤਾਂ ਉਹਨਾਂ ਦਾ ਦੁੱਖ ਵੰਡਾਇਆ ਜ਼ਰੂਰ ਜਾਵੇ, ਤਾਂ ਇਹ ਨਾ ਹੋਵੇ ਕਿ ਉਹਨਾਂ ਦੇ ਦੁੱਖ ਤੇ ਜਿਹੜਾ ਇੱਕ ਲੂਣ ਛਿੜਕਣ ਵਾਲਾ ਕੰਮ ਕੀਤਾ ਜਾਵੇ, ਕਿਉਂਕਿ ਇਹ ਸਾਡੀ ਇਨਸਾਨੀਅਤ ਨਹੀਂ ਹੈ। ਠੀਕ ਹੈ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਹਰ ਕੋਈ ਵਿਅਕਤੀ ਹੈ, ਚਾਹੇ ਮੈਂ ਆਪਣੀ ਐਗਜ਼ਾਮਪਲ ਦਿਆਂ ਤਾਂ ਮੈਂ ਵੀ ਇਹੀ ਕਹਾਂਗਾ ਕਿ ਮੈਨੂੰ ਜੇਕਰ ਪੈਸੇ ਦੇ ਕੇ ਮੈਂ ਕਿਤੇ ਸੈਟਲ ਹੁੰਦਾ ਤਾਂ ਮੈਨੂੰ ਮੈਂ ਜ਼ਰੂਰ ਸੈਟਲ ਹੋਵਾਂ, ਕਿਉਂਕਿ ਜੇਕਰ ਸਾਨੂੰ ਰੁਜ਼ਗਾਰ ਦੇ ਮੌਕੇ ਕਿਤੇ ਜਾ ਕੇ ਮਿਲਦੇ ਨੇ, ਸਾਨੂੰ ਪੈਸੇ ਆਉਣ ਲੱਗਦੇ ਨੇ, ਤਾਂ ਕਰਜ਼ਾ ਉਤਾਰਨਾ ਵੀ ਕੋਈ ਮੁਸ਼ਕਿਲ ਨਹੀਂ ਹੁੰਦਾ। ਪਰੰਤੂ ਜਦੋਂ ਕਈ ਵਾਰ ਹਾਲਾਤ ਸਮੇਂ ਦੇ ਮੁਤਾਬਕ ਸਾਨੂੰ ਚੱਲਣਾ ਪੈਂਦਾ, ਜੋ ਪਰਮਾਤਮਾ ਨੇ ਲਿਖਿਆ ਹੁੰਦਾ, ਜੋ ਕੁਦਰਤ ਦਾ ਭਾਣਾ ਹੁੰਦਾ, ਤਾਂ ਇਸ ਨੂੰ ਆਪਾਂ ਇੱਕ ਭਾਣਾ ਹੀ ਕਹਿ ਸਕਦੇ ਹਾਂ। ਤਾਂ ਸਾਨੂੰ ਇਨਸਾਨੀ ਤੌਰ ਤੇ ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਉਹਨਾਂ ਦਾ ਮਜ਼ਾਕ ਹੈ ਜਿਹੜਾ ਨਹੀਂ ਉਡਾਉਣਾ ਚਾਹੀਦਾ, ਕਿਉਂਕਿ ਆਮ ਤੌਰ ਤੇ ਕਈ ਵਾਰ ਹੁੰਦਾ ਕਿ ਜਦੋਂ ਅਸੀਂ ਯਾਰ ਦੋਸਤ ਮਿੱਤਰ ਸੱਜਣ ਇਕੱਠੇ ਬੈਠਦੇ ਹਾਂ ਤਾਂ ਉਸ ਵਕਤ ਤੇ ਗੱਲਾਂ ਗੱਲਾਂ ਦੇ ਵਿੱਚ ਅਸੀਂ ਇੱਕ ਦੂਜੇ ਤੇ ਤੰਜ਼ ਕੱਸਦੇ ਹਾਂ, ਤਾਂ ਇਸ ਤੋਂ ਜ਼ਰੂਰ ਗੁਰੇਜ਼ ਕੀਤਾ ਜਾਵੇ, ਕਿਉਂਕਿ ਪਹਿਲਾਂ ਹੀ ਉਹ ਵਿਅਕਤੀ, ਉਹਨਾਂ ਦਾ ਪਰਿਵਾਰ ਹੈ ਜਿਹੜਾ ਮਾਨਸਿਕ ਤੌਰ ਤੇ ਬੇਹੱਦ ਪਰੇਸ਼ਾਨ ਹੈ। ਤੇ ਹੁਣ ਮੈਂ ਪੰਜਾਬੀਆਂ ਨੂੰ, ਖਾਸ ਕਰ ਨੌਜਵਾਨਾਂ ਨੂੰ ਵੀ ਅਪੀਲ ਕਰਨਾ ਚਾਹਾਂਗਾ ਕਿ ਅਜਿਹੇ ਗੈਰ ਕਾਨੂੰਨਨ ਢੰਗ ਦੇ ਨਾਲ ਵਿਦੇਸ਼ਾਂ ਵੱਲ ਰੁਖ ਕਰਨ ਤੋਂ ਗੁਰੇਜ਼ ਕੀਤਾ ਜਾਵੇ। ਹੋਰ ਬਹੁਤ ਸਾਰੇ ਸਾਧਨ ਨੇ ਜੋ ਸਰਕਾਰਾਂ ਵੱਲੋਂ ਬਣਾਏ ਗਏ ਨੇ, ਆਪਾਂ ਆਇਲਸ ਕਰਕੇ ਆਪਾਂ ਇਹ ਸਿੱਖਿਆ ਦੇ ਆਧਾਰ ਤੇ ਵਿਦੇਸ਼ਾਂ ਵੱਲ ਰੁਖ ਕਰ ਸਕਦੇ ਹਾਂ। ਤਾਂ ਲੱਖਾਂ ਕਰੋੜਾਂ ਵਿਅਕਤੀ ਨੌਜਵਾਨ ਉੱਥੇ ਗਏ ਵੀ ਹੋਏ ਨੇ, ਤਾਂ ਜੇਕਰ ਜਾਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਜਿਹੜਾ ਰਸਤਾ ਜ਼ਰੂਰ ਅਪਣਾਇਆ ਜਾਵੇ, ਨਾ ਕਿ ਇਸ ਤਰ੍ਹਾਂ ਦਾ ਕਿ ਗੈਰ ਕਾਨੂੰਨਨ ਢੰਗ ਦੇ ਨਾਲ ਅਸੀਂ ਉੱਥੇ ਪਹੁੰਚਦੇ ਹਾਂ, ਫਿਰ ਜਦੋਂ ਹੁਣ ਸਾਨੂੰ ਵਾਪਸ ਆਉਣਾ ਪੈ ਰਿਹਾ। ਤਾਂ ਜੇ ਇਹ ਵੀ ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੋਂ ਵਾਪਸ ਆ ਰਹੇ ਨੇ, ਤਾਂ ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਉਹਨਾਂ ਤੇ ਪਰਿਵਾਰਾਂ ਤੇ ਕਿਸ ਤਰ੍ਹਾਂ ਦਾ ਦੁੱਖ ਆ ਜਿਹੜਾ ਉਹ ਡਿੱਗੇਗਾ। ਖੈਰ, ਇਸ ਬਾਬਤ ਅਜੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਪਰੰਤੂ ਇੱਕ ਤਸਵੀਰ ਹੈ, ਉਸਨੇ ਕਾਫੀ ਜ਼ਿਆਦਾ ਪੰਜਾਬੀਆਂ ਨੂੰ, ਜੋ ਇਨਸਾਨੀਅਤ ਪਸੰਦ ਵਿਅਕਤੀ ਨੇ, ਉਹਨਾਂ ਨੂੰ ਦੁੱਖ ਵੀ ਦਿੱਤਾ ਹੈ, ਜਦੋਂ ਹੱਥ ਕੜੀਆਂ ਲਾ ਕੇ, ਪੈਰਾਂ ਦੇ ਵਿੱਚ ਬੇੜੀਆਂ ਬੰਨ੍ਹ ਕੇ ਉਹਨਾਂ ਨੂੰ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ ਹੈ। ਕਾਫੀ ਕਈ ਘੰਟਿਆਂ ਦਾ ਉਹ ਸਫ਼ਰ ਹੈ ਅਮਰੀਕਾ ਤੋਂ punjab ਦਾ, ਤੇ ਇਸੇ ਤਰ੍ਹਾਂ ਉਹਨਾਂ ਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਹੱਥਕੜੀਆਂ ਲਗਾ ਕੇ, ਬੇੜੀਆਂ ਲਗਾ ਕੇ ਜਹਾਜ਼ ਦੇ ਵਿੱਚ ਬਿਠਾਇਆ ਜਾਂਦਾ ਤੇ ਇਸੇ ਤਰ੍ਹਾਂ ਉਤਾਰਿਆ ਜਾਂਦਾ, ਤੇ ਤਸਵੀਰਾਂ ਵੀ ਕਿਤੇ ਨਾ ਕਿਤੇ ਦੁੱਖ ਜ਼ਰੂਰ ਦਿੰਦੀਆਂ ਨੇ। ਸੋ ਅੰਤ ਦੇ ਵਿੱਚ ਇੱਕ ਵਾਰ ਮੁੜ ਤੋਂ ਸਾਰਿਆਂ ਨੂੰ ਅਪੀਲ ਹੈ ਕਿ ਗੁਰੇਜ਼ ਕੀਤਾ ਜਾਵੇ, ਦੁੱਖ ਵੰਡਾਇਆ ਜਾਵੇ, ਕਿਸੇ ਵੀ ਤਰ੍ਹਾਂ ਦੀ ਕੋਈ ਟੀਚਰ ਹੈ ਜਿਹੜੀ ਉਹ ਨਾ ਕੀਤੀ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ HoshiarPur news ਦੇ ਨਾਲ।